ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਅੱਜ ਦੋਸਤੋ ਦਿਨ ਬੁੱਧਵਾਰ ਆ ਤੇ ਹਰ ਬੁੱਧਵਾਰ ਨੂੰ bargari bakramandi ਲੱਗਦੀ ਆ ਤੇ ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤੋ, ਤੇ ਚੰਗੇ ਜਾਨਵਰ ਆਉਂਦੇ ਆ, ਚੰਗੀ ਬਰੀਡ ਦੇ ਆਉਂਦੇ ਆ ਤੇ ਵਪਾਰੀ ਵੀਰ ਵੀ ਚੰਗੇ ਆਉਂਦੇ ਆ, ਚੰਗੀ ਖਰੀਦ ਕਰਦੇ ਆ। ਤੇ ਜਿਵੇਂ ਵੀ ਦੋਸਤੋ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਦੋਸਤੋ ਦਿਖਾਉਣੇ ਆ ਤੁਹਾਨੂੰ ਅਗਲਾ ਸੌਦਾ।
ਪੰਤਾਲੀ ਸੌ ਗਿਆ ਯਾਰ, ਪੰਤਾਲੀ ਸੌ।
ਕੀ ਲਾਇਆ ਸੀਗਾ?
ਦੇ ਪੰਜ ਹਜ਼ਾਰ।
ਲਾ ਵੀ ਪੰਤਾਲੀ ਸੌ ਰੁਪਿਆ ਬਾਈ ਨੇ ਲਾਇਆ।
ਨਹੀਂ ਯਾਰ, ਨਹੀਂ ਯਾਰ,
ਫੜ ਹੁਣ ਇੱਕ ਮੈਨੂੰ ਵੀ ਦੇ ਨਾਗਾ।
ਹੋਈ ਸਾਈਡ ਤੇ ਮੜਾ
ਰਾਜਪੁਰ ਉਹ ਮੁਗਤ ਲੈਣੇ, ਗਲ ਘੁੱਟ ਲੈ ਮੇਰਾ।
ਲੈ ਫੜ,
ਪੰਜ ਪੂਰੇ ਪੰਜ ਦੀ ਨਹੀਂ, ਪੰਜ ਦੀ ਨਹੀਂ ਦੇਣੀ।
ਲੈ ਫੜ।
ਨਹੀਂ ਯਾਰ, ਉਹ ਨਹੀਂ
ਉਹ ਦੇ ਯਾਰ,
ਹੋ ਗਈ ਯਾਰ ਸਹੀ।
ਗੁਰਪ੍ਰੀਤ, ਤੂੰ ਮੁਗਤ ਲੈ ਜਾ, ਤੂੰ ਭਰਾ ਹੈਗਾ ਸਹੀ ਹੈ।
ਮੁਕਤ ਕਾ ਪੰਜ ਦੀ ਦਿੰਦਾ ਨਹੀਂ ਪਿਆ, ਮੁਕਤ ਲੈ ਚੱਕ।
ਉਹ ਪਿਓ ਵੇਖੀ ਪੰਜ ਸੌ ਚਾਰ ਸੌ ਹੀ ਨਹੀਂ ਬਚਦਾ।
ਲੈ ਫੜ। ਉਹ ਫਿਰ ਰੋਕ ਕੇ ਵੀ ਗੱਲ ਕਰ।
ਉਹ ਦੇ ਯਾਰ, ਵਜਨ ਚ ਹੀ ਦੇਵੇਂਗਾ।
ਕਰਦਾ ਕਿਉਂ ਨਹੀਂ ਹੁਣ ਤੈਨੂੰ ਪੰਜ ਸੌ ਫੇਰ ਵਧਾਦਾ।
ਮੈਂ ਜਮਾ ਸਹੀ ਦੱਸ ਦੇ ਬਾਬੇ, ਆਪਾਂ
ਉਰੇ ਫੜਾ ਯਾਰ, ਆ
ਕਿੰਨੇ ਸਹੀ ਦੱਸ।
ਕੋਈ ਦਸ ਮੰਗਿਆ, ਬਾਰਾਂ ਮੰਗਿਆ, ਸੱਤ ਦੀ ਦੇਣੀ ਹੈ।
ਫੜ ਯਾਰ, ਫੜ। ਮੇਰੀ ਗੱਲ ਸੁਣ ਲੈ, ਫੜ।
ਹਾਂ ਹਾਂ
ਮੈਂ ਇੱਕ ਉਧਰਲੀ ਗੱਲ ਨਹੀਂ ਕਰਦਾ ਨਾ ਤੇਰੇ ਨਾਲ ਮੈਂ ਕੋਈ ਗੱਲ ਕਰੂੰਗਾ।
ਹੂੰ
ਪੂਰੇ ਪੰਜ ਦੀ ਹੋ ਗਈ ਲਿਖਾਈ ਇਹ ਕਰਾਊਗਾ।
ਬਾ ਠੀਕ ਹੈ, ਜਾ।
ਨਹੀਂ ਨਹੀਂ, ਮੈਂ ਜਦ ਹੈ ਨਹੀਂ ਯਾਰ ਬਣਨਾ ਸੌਦਾ, ਯਕੀਨ ਮੰਨ ਲੈ ਤੂੰ।
ਤੇ ਹੋਰ ਫਿਰ ਕਿੰਨੇ ਦਾ ਤੂੰ ਤਾਂ ਕਹੀ ਜਾਂਦੀ ਪੈ।
ਉਹ ਨਸਲ ਕਿਹੜੀ ਆ ਸਾਨੂੰ ਵੀ ਦੱਸ ਦੇ।
ਉਹ ਬੱਕਰੀ ਦੇ ਦੀ ਛੇ ਦੀ ਤੇ ਉਦੋਂ ਦਾ ਨਰਮ ਹੈ,
ਸੱਤ ਤੂੰ ਇੱਕ ਰੁਪਿਆ ਵੀ ਘੱਟ ਨਹੀਂ ਦੇਣੀ, ਬਸ ਮੁੱਲ ਭਾਵੇਂ ਨੌ ਕਰਾ ਲੈ ਬਾਈ। ਹੈ ਐਡੇ ਐਡੇ ਮੇਮਣੇ ਤਾਂ ਪੰਜ ਪੰਜ ਹਜ਼ਾਰ ਦੇ ਮਿਲਦੇ ਗਾ।
ਉਦੋਂ ਦਾ ਨਰਮ ਹੈ, ਐਵੇਂ ਵੇਖ। ਉਹ ਗੱਲ ਤਾਂ ਸੁਣ।
ਯਾਰ ਸਾਢੇ ਪੰਜ ਚੋਂ ਲਿਖਾਈ ਤੂੰ ਕਰਾਈ,
ਉਹ ਨਹੀਂ ਨਹੀਂ ਦੇਣੀ ਯਾਰ,
ਚੱਲ ਜਾ,
ਤੂੰ ਕਰਾਈ ਲਿਖਾਈ ਸਾਢੇ ਪੰਜ ਚੋਂ।
ਸੱਤ ਦੀ ਦੇਣੀ ਹੈ, ਕੋਈ ਮਰਜ਼ੀ ਖੋਲ ਲੈ ਯਾਰ।
ਸਹੀ ਹੈ, ਜਾ।
ਨੌ ਮੁੱਲ ਨੌ ਹੈਗਾ।
ਉਹ ਗਿਣ ਪੈਸੇ ਯਾਰ, ਤੂੰ ਪੈਸੇ ਦੇ।
ਨਹੀਂ ਉਹ ਗੁਰਪ੍ਰੀਤ, ਧੱਕਾ ਨਾ ਕਰ ਯਾਰ।
ਉਹ ਯਾਰ ਗੱਲ ਵੀ ਸਮਝਿਆ ਕਰ ਬਾਈ।
ਧੱਕਾ ਕਿੱਥੇ ਕਿੱਥੇ ਯਾਰ, ਮੈਂ ਹੁਣ ਉੱਥੇ ਵੇਚਣ ਨੂੰ
ਨਹੀਂ ਯਾਰ, ਧੱਕਾ ਹੀ ਹੈ ਫੇਰ।
ਲਓ ਯਾਰ ਸਾਢੇ
ਫਿਰਦਾ, ਉੱਥੇ ਉਹਨੇ ਦੀ
ਉੱਥੇ ਨਹੀਂ ਵਿਕਦੀ, ਉੱਥੇ ਵੀ ਨਹੀਂ ਵਿਕਦੀ, ਉੱਥੇ ਵੀ ਨਹੀਂ ਬਣਦੀ।
ਪੰਜ ਦੀ ਪੱਠ ਹੋ ਗਈ ਆ।
ਹੋਰ ਕਿੱਥੇ? ਹਾਂ,
ਤੇ ਪਾਲੀ ਤਾਂ ਪਹਿਲਾਂ ਵੀ ਜਾਂਦਾ ਹੀ ਸੀ।
ਤੇਰੀ ਬਾਕਰੀ ਸੇ ਬਾਕਰੀ ਤਾਂ ਡਟ ਗਈਆਂ ਮੈਂ।
ਕਿੰਨੇ ਦੀ ਮੈਨੂੰ ਇੱਕ ਦੱਸ ਕੇ ਜਾ ਵੀ ਲਾਸਟ ਦੀ ਦੇਣੀ ਕਿੰਨੇ ਦੀ ਹੈ?
ਜਿੰਨੇ ਦੀ ਮੈਂ ਲਏ ਉਹਨੇ ਦੀ ਲੋ। ਲਾਸਟ ਕਿਹਾ ਤੈਨੂੰ, ਮੁੱਲ ਅੱਠ ਹਜ਼ਾਰ ਕਰਾ ਲੈ, ਨੌ ਹਜ਼ਾਰ, ਸੱਤ ਦੀ ਦੇਣੀ ਹੈ।
ਛੇ ਦੀ ਕਰ ਯਾਰ।
ਨਹੀਂ ਨਹੀਂ ਨਹੀਂ, ਛੇ ਦੀ
ਚੱਲ ਜਾ ਹੋ।
ਜਾ ਹੋ ਗਈ ਬਾਈ, ਸਾਈਡ ਤੇ ਰਹੀ ਮੜਾ ਜਾ।
ਉਹ ਹੋ ਗਈ ਛੇ ਦੀ ਯਾਰ ਹੁਣ।
ਅਰੇ ਨਹੀਂ ਯਾਰ, ਉਹ ਪਿਓ ਧੱਕੇ ਨਹੀਂ ਰਹਿ ਗਈ।
ਖੜ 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 ਖੜ, ਪਰਚੀ ਵੀ ਤੇਰੀ ਹੈ,
ਅਰੇ ਥੰਮ ਰੇ, ਉਹ ਥੰਬੈਲ।
ਚੱਕ, ਉਹ ਚੱਕ ਨੋਟ।
ਪਰਚੀ ਵੀ ਤੇਰੀ ਹੈ।
ਨਹੀਂ ਨਹੀਂ, ਕੋਈ ਅਰੇ ਬੰਦੇ
ਚੱਲ ਕਰਾ ਲਓ। ਛੱਡ ਦੇ ਫਿਰ ਹੁਣ।
ਲਾ ਵੀ ਸਾਢੇ ਪੂਰੇ ਛੱਡ ਯਾਰ ਬਾਈ, ਛੱਡ ਦੇ।
ਉਹ ਛੱਡ
ਚੱਕ ਲੈ ਵੀ ਚੜ ਗਿਆ ਸਿਰੇ ਸੌਦਾ। ਲੈ ਵੀ ਪੂਰੇ ਛੇ ਹਜ਼ਾਰ ਦੀ ਪੱਠ ਕਰਤੀ ਆ, ਲਿਖਾਈ ਵੀ ਗੁਰਪ੍ਰੀਤ ਦੀ ਆ। ਲਾ ਵੀ ਸਿਰੇ ਚੜ ਗਿਆ ਸੌਦਾ,
ਗੁਰਪ੍ਰੀਤ ਨੂੰ ਪੁੱਛ ਹੁਣ।
ਬਹੁਤ ਵਧੀਆ ਸੌਦਾ ਹੋਇਆ। ਹੋਇਆ ਤਾਂ ਕਰੜਾ ਹੀ ਗਿਆ ਕੇਸ ਥੋੜਾ ਜਿਹਾ ਹਨਾ।
ਕੋਈ ਗੱਲ ਨਹੀਂ, ਕਰੜੇ ਕੁੜੇ ਕੰਨਾਂ ਤੋਂ ਕੱਢ ਦੇਣੇ।
ਗੋਪੀ ਵਿਖਾਈ ਮਾੜੀ ਪੱਠ ਬਾਈ ਚੰਗੀ ਤਰ੍ਹਾਂ। ਲਾ ਵੀ ਆਹ ਪੱਠ ਵਿਖਾਤੀ ਆ
ਹੁਣ ਲੈ ਲੈ ਉਹਨੂੰ ਕਿ ਗਾਂ ਵਾਲਾ ਜਰਾ
ਕੀੜਾ ਕਲਡਾ ਮੈਨੂੰ
ਕੀੜਾ
ਬਾਈ।
ਕਦੀ
ਚੀੜਾ ਲੈ ਕੇ ਨਾ
ਕਿੰਨੇ ਕਿੰਨੇ ਚਿਰ ਚ ਵੇਚਤੇ ਬਾਈ ਦੋਵੇਂ ਨਾਗ?
ਮਰਜੇ ਕਿੱਥੇ ਹੋ ਹੈ?
ਕਿੰਨੇ ਚਿਰ ਚ ਵੇਚਤੇ?
ਤਿੰਨਾਂ ਚਾਰਾਂ ਮਿੰਟਾਂ ਚ ਵੇਚ ਗਈ।
ਵੇਖ ਗਏ ਨਾ ਬਰਗਾੜੀ ਮੰਡੀ ਦੇ ਨਜ਼ਾਰਾ ਆਇਆ ਵੇਚਣ ਦਾ ਜਾਨਵਰ।
ਹਾਂ, ਆਇਆ ਆਇਆ ਨਜ਼ਾਰਾ ਆਇਆ।
ਐਂ ਆਉਂਦੇ ਰਹਿਣਗੇ ਤੇ ਪਸ਼ੂ ਇੱਥੇ ਲਿਆ ਕਰੋ ਤੇ ਵੇਚਿਆ ਕਰੋ।
ਹਾਂ ਆਇਆ।
ਉਹ ਆ ਕਿਹਨੂੰ ਦਵਾ?
ਬਾਈ ਜੇ ਕੁਰਸੀ ਤੇ ਬੈਠਾ ਰਹੇਗਾ ਤਾਂ ਹੈ ਹੀ ਬੈਠਾ ਰਹਿ ਜਾਏਗਾ।
ਨਹੀਂ ਨਹੀਂ, ਉਹਦਾ ਖੱਚੀ
ਉਹ ਇੱਕ ਤੇ ਖਿੱਚਾ ਤੇ ਹੋਰ ਨਹੀਂ ਇਹਦਾ ਹੀ ਵਿੱਚੋਂ,
ਲੈ ਵੀ ਪੈਸੇ
ਹੋਰ ਨਹੀਂ ਇਹਦਾ ਵਿੱਚੋਂ ਹੁਣ ਲੈ ਲੈ।
ਦੇ ਦੇਣੇ ਆ ਬਾਈ ਨੇ ਤੇ ਸੌਦਾ ਸਿਰੇ ਚੜ ਗਿਆ। ਅਗਲਾ ਸੌਦਾ ਤੁਹਾਨੂੰ ਦਿਖਾਉਣੇ। ਲੈ ਵੀ ਗੋਪੀ ਨੇ ਪੱਠ ਲਈ ਸੀਗੀ, ਤੁਹਾਨੂੰ ਦੁਬਾਰਾ ਦਿਖਾਵਾਂਗੇ।
ਆਪਾਂ ਛੇ ਹਜ਼ਾਰ ਦੀ ਲਈ ਸੀਗੀ, ਪੈਂਹਠ ਸੌ ਦੀ ਦੇ ਦਿੱਤੀ।
ਠੀਕ ਹੈ, ਪੰਜ ਸੌ ਰੁਪਈਆ ਨਫੇ ਨਾ।
ਪੰਜ ਸੌ ਨਾਲ
ਲੈ ਵੀ ਤੁਹਾਨੂੰ ਦੁਬਾਰਾ ਪੱਠ ਵਿਖਾ ਦਨੇ। ਕਿੱਥੇ ਆ ਬਾਈ ਪੱਠ?
ਉੱਥੇ ਹੀ ਆ।
ਪੂਰੇ ਪੈਂਹਠ ਸੌ ਰੁਪਈਏ ਦੀ, ਪੰਜ ਸੌ ਰੁਪਈਆ ਪੰਜਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ ਨਫਾ ਬਾਈ ਗੋਪੀ ਨੂੰ ਵੀ ਮਿਲ ਗਿਆ।
ਇਹ ਬੰਦਾ ਬਹੁਤ।
ਲਓ ਵੀ ਆਹ ਪੱਠ ਆ ਉਹ ਜਿਹੜੀ ਪੰਜਾਂ ਮਿੰਟਾਂ 'ਚ ਦੋਵਾਂ ਥਾਵਾਂ ਤੇ ਵਿਕ ਗਈ।
ਤੀਜੇ ਥਾਣੇ ਵਿਕੂਗੀ ਇਹ।
ਨਹੀਂ ਹੁਣ ਤੀਜੇ ਥਾਂ ਨਹੀਂ ਵਿਕਦੀ,
ਤੀਜੇ ਥਾਂ ਹੁਣ ਨਹੀਂ ਵੇਚਦਾ, ਵੇਚਦੇ ਨਹੀਂ ਉਹ।
ਨਹੀਂ ਵਿਕੂਗੀ ਤੀਜੇ ਥਾਣੇ।
ਵਜਨ ਵਾਲੇ ਲੈਣ ਲੈ ਲਈ ਨਾ।
ਜਾ ਯਾਰ, ਜੇ ਉਹਨਾਂ ਨੂੰ ਆਖ ਹਜ਼ਾਰ ਰੁਪਇਆ ਨਫੇ ਲਾ ਲਾ, ਉਦੋਂ ਹੀ ਆਖੋ।
ਪੂਰੇ
ਉਹ ਉਹੀ ਵੱਧ ਛੱਡ ਕੇ ਹੀ ਲਾਉਂਦਾ ਸੀ, ਮੈਂ ਚੱਕ ਤੂੰ ਲੈ ਨਹੀਂ ਹੋਰ
ਪੈਂਹਠ ਸੌ ਦੀ ਵਿਕ ਗਈ ਇਹ। ਪੈਸੇ ਆ ਗਏ ਗੁਰਪ੍ਰੀਤ?
ਆ ਗਈ, ਦੇ ਵੀ ਦਿੱਤੇਗਾ।
ਬਸ ਠੀਕ ਆ ਜੀ, ਠੀਕ। ਚੱਕ ਸਾਰਾ ਕੁਝ ਹੀ ਵੜਤਾ ਉਹਨੇ।
ਲੈ ਕੱਢ ਕੱਢ ਸਾਈ ਕੱਢ।
ਲਓ ਵੀ ਆਹ ਬੱਕਰਾ ਤੇ ਇਹ ਬਾਈ ਜਗਸੀਰਾ ਬਾਈ ਦਾ ਨਾਂ, ਪਿੰਡ ਹਰੀਕੇ ਕਲਾ, ਤੇ ਬਾਈ bargari bakramandi ਤੇ ਪਹੁੰਚੇ ਆ। ਤੇ ਆਪਣਾ ਬਾਈ ਜੀ ਫਰੀਦਕੋਟ ਆ, ਜੀਰਾ ਸਹੀ ਆ ਬਾਈ।
ਜੀਰਾ ਜੀ
ਬਹੁਤ ਨਾਗ ਲੈ ਕੇ ਜਾਂਦੇ ਹੁੰਦੇ ਅੱਗੇ ਵੀ।
ਪੰਤਾਲੀ ਸੌ ਕਹਿੰਦੇ ਆ ਜੀ। ਕਿੰਨੇ ਦਾ ਦੇਣਾ ਫਿਰ? ਆਹ ਲੈ ਫੜ, ਪੰਜ ਦਾ ਪੂਰੇ ਦਾ।
ਚੱਲ ਫਿਰ।
ਕਿਵੇਂ ਹੋਊਗਾ ਫਿਰ? ਇੱਕ ਹੀ ਦੱਸ ਦੇ।
ਚੱਕ
ਖੜ ਜਾ ਯਾਰ, ਆਹ ਲੈ ਫੜ, ਲਿਖਾਈ ਹੋ ਗਈ ਆਪੋ ਆਪਣੀ, ਸਾਢੇ ਪੰਜ ਦਾ ਹੋ ਗਿਆ।
ਜਾ ਹੋ ਗਿਆ, ਉਹ ਹੋ ਗਿਆ,
ਬਸ ਠੀਕ ਹੈ ਯਾਰ,
ਠੀਕ ਆ, ਫੜ ਲੈ ਯਾਰ।
ਜੈ ਜਾ ਜਮਾ।
ਜਮਾ ਜਾਇਜ਼ ਨਿਬੇੜਿਆ ਮੈਂ ਹੱਕ ਦਾ ਕੋਈ ਉਹਨੂੰ ਵੀ ਕੋਈ ਆ ਨਹੀਂ।
ਉਹ
ਪੰਜ ਦਾ ਪੰਜ ਦਾ ਵਾਲਾ
ਸਹੀ ਹੈ, ਮੈਂ ਜਾਇਜ਼ ਨਿਬੇੜਿਆ ਤੇਰਾ ਜਾਇਜ਼ ਹੈ ਜਮਾ, ਨਹੀਂ
ਉਹ ਭਾ ਜੈ ਜਾ ਸੇਠ, ਬੋਣੀ ਕਰ ਲਾ। ਗਿਆਰਾਂ ਕਿਲੋ ਵਜਨ ਹੈਗਾ, ਛੇ ਸੌ ਦੇ ਹਿਸਾਬ ਨਾਲ ਛਿਆਹਠ ਸੌ ਦਾ ਬਣਦਾ।
ਸਹੀ ਹੈ। ਉਹ ਪੈਸੇ ਗਿਣਾ ਤੂੰ ਪੰਜ ਦੇ ਗਾਹਕ ਹੈ,
ਦੇ ਦੇ ਪੈਸੇ, ਬੋਣੀ ਕਰੀਏ। ਲਓ ਵੀ ਆਹ ਬੱਕਰਾ,
ਬੋਣੀ ਕਰ, ਪਹਿਲੀ ਬੋਣੀ ਹੈ ਯਾਰ, ਤੂੰ ਖੁਸ਼ ਹੋ ਕੇ ਬੋਣੀ ਕਰ।
ਲਓ ਵੀ ਆਹ ਬੱਕਰੀ ਆ ਬਾਈ ਬੂਟੇ ਕੋਲੇ,
ਕਿਹੜੇ ਦਾ ਲਾ ਦਾ।
ਕੱਦ ਕਾਠ ਚੰਗਾ।
ਲੇਵਾ ਤਾਂ ਸਾਫ਼ ਹੋਵੇ ਤਾਂ ਗੱਲ।
ਕੀ ਮੰਗਿਆ ਬਾਈ?
ਇਹ ਸੋਲਾਂ ਮੰਗਦਾ ਹੀ, ਦਸ ਲਾਇਆ ਕਾਲੇ ਨੇ।
ਮੰਗਣ ਦਾ ਯਾਰ ਮੰਗ ਲੈ, ਹੁਣ ਆਪਾਂ ਪੰਜਾਹ ਪੰਜਾਹ ਮੰਗ ਲੈਂਦੇ ਆ।
ਨਹੀਂ ਆਹੋ, ਨਹੀਂ ਜਿਹੜੀ ਗੱਲ ਮੰਗਿਆ ਜਿਹੜਾ ਮੰਗਿਆ
ਉਹ ਮੈਂ ਕਿਹਾ ਚੱਲ ਮੰਡੀ ਚ ਆਉਂਦੇ ਜਾਂਦੇ ਆਪਾਂ ਤਾਂ ਉੱਥੇ ਵੀ ਫਰਮਾਇਸ਼ ਨਾਲ ਕਿਹਾ, ਮੈਂ ਕਿਹਾ ਤੁਹਾਡੀ ਮੰਡੀ ਚ ਕਿਸੇ ਤੇ ਬੱਕਰਾ ਹੈ ਨਹੀਂ ਗਏ।
ਲੈ ਫੜ।
ਗੱਬਣਾ ਖਾ ਖਾਲੀ।
ਉਹ ਤਾਂ ਖਾਲੀ ਆ ਯਾਰ, ਲੇਵਾ ਤਾਂ ਖਰਾਬ ਆ ਭੁੰਮੇ ਤੇਰੀ ਅੱਖਾਂ ਮੂਹਰੇ।
ਖਾਲੀ ਆ।
ਹੂੰ ਹੂੰ
ਦਸ ਹਜ਼ਾਰ ਦਾ ਅਸੀਂ ਬੱਕਰਾ ਲਿਆ ਉੱਥੇ ਸੂਰਿਆ।
ਕਿੰਨੇ ਦੀ ਹੋਊਗੀ ਫਿਰ ਤੂੰ ਵੀ ਮੈਨੂੰ ਦੱਸ।
ਮੈਂ ਤੈਨੂੰ ਦੱਸਤਾ ਯਾਰ, ਪੰਜ ਸੌ ਘੱਟ।
ਹੂੰ
ਕਿੱਦਾਂ
ਯਾਰ ਬਾਈ ਇੰਨਾ ਲੰਮਾ ਚੌੜਾ ਕਿਉਂ ਬਣਾਤਾ?
ਸੋਲਾਂ ਹਜ਼ਾਰ ਤੂੰ ਕਹਿੰਦਾ।
ਯਾਰ? ਜਾਇਜ਼ ਹੀ ਸੌਦਾ ਕਰ ਯਾਰ,
ਕਿਉਂ ਹੁਣ ਪਤਾ ਤੁਹਾਨੂੰ
ਅਸੀਂ ਤਾਂ ਆਪੇ ਵੇਖ ਲਈ, ਇੱਕ ਥਣ ਹੈ ਨਹੀਂ ਗਾ ਇਹਦੇ ਵਿੱਚ ਦਾ।
ਕਾਲੇ ਐਨ ਮੂੰਹ ਰੱਖ ਬਈ।
ਉਹ ਵੀ ਵੇਖ ਲਿਆ,
ਮੂੰਹ ਤਾਂ ਸਾਰਾ ਬੰਦ ਆ।
ਉਹ ਠੀਕ ਹੀ ਮਿੱਜੀ ਮੈਂ ਲੈ ਮੈਂ ਜਾ ਕਾਲਾ ਲੈਂਦਾ।
ਕਿਹੜਾ ਲੈਂਦਾ ਕਿੰਨੇ?
ਕਿੰਨੇ ਦੀ ਕਰਤੀ?
ਤੇ ਕਈ ਜਾਣਦੇ ਹੁੰਦਾ ਹਜ਼ਾਰਾਂ ਕਈ ਜਾਣ।
ਪੁੱਛਣ ਗਿਆ।
ਉਹਦਾ ਕੱਢੀ ਕਹੂਗਾ ਮੈਨੂੰ ਤੀਹ ਹਜ਼ਾਰ ਤੇ ਸੱਜਣਾ ਦੋ।
ਬਾਬਾ ਆ ਜਾ ਵੀਡੀਓ ਚ।
ਮੈਂ ਤਾਂ ਫੇਰ ਤਾਂ ਸਲਾਹ ਕਰਦੇ ਬੁੜੀਆਂ ਫੇਰ।
ਜੈ ਦੱਸ ਦੇਣੀ ਕਿੰਨੇ ਦੀ ਹੈ?
ਜੈ ਤੈਨੂੰ ਮੈਂ ਦੱਸਤਾ ਯਾਰ।
ਹੁਣ ਪੰਦਰਾਂ ਦੀ, ਪੰਦਰਾਂ ਕਹਿੰਦਾ ਯਾਰ ਇਹ।
ਕੀ ਆਤਾ? ਸਾਢੇ ਗਿਆਰਾਂ ਦੀ ਦੇ ਯਾਰ,
ਉਹ ਭਰਾਵਾ ਕਿਹੜੇ ਮੁਲਕ ਲੈ ਜਾਵਾਂਗੇ? ਗਿਆਰਾਂ ਕਹਿਦਾ ਬਸ, ਗਿਆਰਾਂ ਤੋਂ ਰਹਿ ਨਹੀਂ ਗੱਲ।
ਘੱਟ ਨਹੀਂ ਯਾਰ। ਨਹੀਂ, ਸਾਢੇ ਗਿਆਰਾਂ ਦੀ ਆਉਣ ਦੇ ਯਾਰ,
ਉਹ ਯਾਰ ਫਿਰ ਉਹੀ ਤਾਂ
ਥਾਣੀ ਤੈਨੂੰ ਸ਼ੌਂਕ
ਜਾ ਫੜ,
ਗੱਲ ਆ ਯਾਰ, ਹੁਣ ਗੱਲ ਮਾਰਨ ਵਾਲਾ ਕੰਮ ਆ ਫਿਰ, ਇਹ ਥੋੜੀ ਗੱਲ ਆ।
ਰੱਖ ਲੈ।
ਕਪਤਾਨ ਕਪਤਾਨ
ਲੋ ਲੋ ਲੋ।
ਉਹ ਪਾਸੇ ਯਾਰ ਤੂੰ ਮੈਂ ਫੋਟੋ ਆਉਣ ਦੇ।
ਉਹ ਬਾਈ ਮੇਰਿਆ, ਤੁਹਾਨੂੰ ਪਤਾ
ਵੇਖਣਾ ਵਾਲ ਮੁੰਡੀ ਹੈ।
ਹੋਰ
ਨਾ ਮੈਂ ਗਲਤ ਗੱਲ ਕਰਦਾ ਹੁੰਦਾ, ਨਾ ਗਲਤ ਦੀ ਫਾਇਦਾ।
ਫਿਰ ਇੱਕ ਹੀ ਦੱਸ ਦੇ ਮੈਨੂੰ ਵੀ ਇੰਨੇ ਦੀ ਦਊਂਗਾ।
ਓ ਹੋ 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 ਹੋ।
ਆ ਲੈ ਫੜ, ਲਿਖਾਈ ਤੇਰੀ ਆ, ਬਾਰਾਂ ਦੀ ਹੋ ਗਈ।
ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਫਿਰ ਤਾਂ ਯਾਰ ਨਹੀਂ ਮਾਰ ਪੈਂਦੀ।
ਬਸ ਠੀਕ ਆ, ਉਹ ਲਿਖਾਈ ਤੇਰੀ ਬਾਰਾਂ ਦੀ ਹੋ ਗਈ।
ਉਹ ਨਹੀਂ ਯਾਰ, ਤੁਸੀਂ ਗਿਆਰਾਂ
ਉਹ ਪਾ ਲੈ ਹੁਣ, ਠੀਕ ਹੈ।
ਪਾਲਾ
ਪਾਲਾ ਸਹੀ ਹੈ, ਜਾ ਹੋ ਗਈ।
ਖੜੀ ਸੀ ਦੇਣ ਨਾ ਪਏ ਕੋਈ।
ਚੱਲ ਲਿਖਾ ਲਓ।
ਕਿੰਨੇ ਚ ਕਰਤੀ ਗੋਪੀ?
ਆ ਇੱਕ ਮਿੰਟ ਉਰੇ ਆ।
ਬਾਰਾਂ ਹਜ਼ਾਰ ਦੀ ਲਿਖਾਈ ਬੂਟੇ ਦੀ ਹੈ।
ਵਾਹ ਜੀ ਵਾਹ।
ਮੁੰਡਾ ਹੁੰਦਾ
ਕੀ ਗੱਲ ਬਾਈ, ਉਰੇ ਨੂੰ ਮੂੰਹ ਨਹੀਂ ਕਰਦਾ ਕਾਲੇ?
ਅੱਲ ਵਾਲੀ ਕਰਦਾ ਆ। ਫੜੀ, ਕਿੱਧਰ ਗਿਆ ਉਹ ਬੂਟਾ ਖਾਨ?
ਆਹ ਦੇਖ ਲਾ।
ਦਸ ਹਜ਼ਾਰ ਮੁੰਡਾ ਹੁੰਦਾ ਦਿੰਦਾ, ਲਿਖਾਈ ਕਰਾ ਦੇ ਮੇਰੇ ਨਾਲ, ਦੋ ਹਜ਼ਾਰ ਆ ਗਿਆ।
ਬਸ ਠੀਕ ਆ, ਦੋ ਹਜ਼ਾਰ ਆ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ। ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਸ਼ੇਅਰ ਕਰਕੇ ਦੱਸਿਓ ਦੋਸਤੋ ਬੱਕਰੀ ਤੁਹਾਨੂੰ ਕਿੱਦਾਂ ਦੀ ਲੱਗੀ ਆ।
ਚਲੋ ਬੋਣੀ ਤਾਂ ਕਰੀਏ।
ਕਿੰਨੇ ਚ ਹੋ ਗਿਆ ਬਾਈ?
ਲੈ ਕੇ ਭੱਜ ਕੇ ਜਾ, ਕਰ ਲੈ ਗੱਲ ਫੋਨ ਤੇ ਗੱਲ ਕਰਨੀ ਆ ਤੂੰ ਸਾਈ ਤੇਰੇ ਕੋਲੇ ਆ।
ਕਿੰਨੇ ਚ ਕਰਤਾ?
ਸੱਤ ਹਜ਼ਾਰ ਦਾ ਹੀ ਲਿਖਾਈ ਕੇਵਲ ਦੀ ਆ।
ਕਿਹਦੇ ਕੋਲੇ ਸੀਗਾ?
ਆਹ ਦੇ ਉਹ ਬਾਈ ਕੋਲੇ ਸੀਗਾ।
ਲਓ ਬਈ ਪੂਰੇ ਸੱਤ ਹਜ਼ਾਰ ਦਾ ਕਰਤਾ ਤੇ ਲਿਖਾਈ ਕੇਵਲ ਦੀ।
ਕੇਵਲ ਨਾ ਗੁੱਸੇ ਹੋ ਜੇ, ਕੇਵਲ ਨਾ ਗੁੱਸੇ ਹੋ ਜੇ।
ਕੇਵਲਾ
ਕਾਟ ਵੱਢਣ ਵਾਸਤੇ ਲਿਆ ਹੈਗਾ, ਵੱਢਣ ਵਾਸਤੇ।
ਵਾਹ, ਵਧੀਆ ਵਧੀਆ ਬਾਈ, ਹਾਈ ਵੱਢਣ ਵਾਲਾ ਇਹ।
ਗਲਤ ਨਹੀਂ, ਲਿਖਾਈ ਵੀ ਉਹ ਕਹਿੰਦੇ ਤਰਨਾ ਹੱਥ ਵੀ ਇਹਦਾ।
ਲਓ ਵੀ ਬਾਈ ਹਰੀਨੌ ਤੋਂ ਕਾਲਾ ਲੈ ਕੇ ਆਇਆ। ਇੱਕ ਬੱਕਰੀ ਆ, ਮਗਰ ਬੱਚਾ। ਪਾਠਾ ਕੇ ਬੱਕਰਾ ਬਾਈ? ਕਹਿਰਾ ਬੱਕਰਾ ਹੈ, ਕਾਲਾ ਸ਼ਾਹ ਵੇਖੀ ਬਚਾ ਕੇ।
ਬਚ ਗਿਆ, ਕਾਹਲੀ ਨਾ ਗੱਲ ਛੱਡ ਦੇ ਤੈਨੂੰ ਤੈਨੂੰ ਲਾ।
ਤੇ ਆਹ ਬੱਕਰੀ ਆ। ਤੇ ਮੰਗਿਆ ਕੀ ਆ ਬਾਈ?
ਬਾਰਾਂ
ਬਾਰਾਂ ਹਜ਼ਾਰ। ਸਣੇ ਬੱਚਾ।
ਛੇ ਬੱਚੇ।
ਲੈ ਵੀ ਬਾਰਾਂ ਹਜ਼ਾਰ ਰੁਪਈਆ ਮੰਗਿਆ ਕਾਲੇ ਨੇ। ਸੌਦਾ ਵੇਖੋ ਬਾਈ ਹੁਣ ਕਿੰਨੇ ਦਾ ਹੁੰਦਾ। ਆਹ ਬੱਚਾ ਮਗਰ ਇਹਦੇ, ਕਾਲਾ ਕਹਿਰਾ ਬੱਕਰਾ ਤੇ ਆਹ ਬੱਕਰੀ ਆ ਦੋਸਤੋ। ਦੰਦੀ ਛੀ ਦੰਦ ਆ ਬਾਈ ਇਹ? ਚਾਰ ਦੋ ਦੰਦ, ਪਾਠਾ ਵੀ ਪਹਿਲਾ ਸੂਆ।
ਦੇਖ ਲੈ ਭਰਾਵਾ, ਲੈਣੀ ਤਾਂ ਦਵਾ ਦੇ।
ਹਾਂ ਬਾਈ, ਕੀ ਲਾਉਂਦੇ ਆ?
ਕਰਦੇ ਨਹੀਂਗਾ।
ਕਾਹਦੇ ਗੁਟਕੇ ਲਾ ਦੇਣੇ ਥੱਲੇ, ਵੇਖ ਲਓ।
ਇਹ ਗੱਲ ਠੀਕ ਹੈ।
ਹਾਂ।